ਸਮਾਂ ਤੇ ਹਾਲਾਤ ਇਨਸਾਨ ਨੂੰ ਕਿਸ ਕਦਰ ਮਜਬੂਰ ਕਰ ਦਿੰਦੇ ਹਨ, ਅੱਜ ਅਸੀਂ ਇਸ ਖਾਸ ਰਿਪੋਰਟ ਰਾਹੀਂ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ। ਬਟਾਲਾ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਪਿੰਡ ਹਸਨਪੁਰਾ ਉੱਥੇ ਪਹੁੰਚੇ ਹਾਂ। ਮਹਿਜ ਸੈਂਤੀ ਸਾਲ ਦੀ ਉਮਰ ਹੈ, ਜਦੋਂ ਕਿ ਬੜੇ ਬੜੇ ਵੱਡੇ ਸੁਪਨੇ ਸਤਿੰਦਰ ਸਿੰਘ ਦੇ ਕਿ ਉਹ ਜ਼ਿੰਦਗੀ ਵਿੱਚ ਕਾਮਯਾਬ ਹੋਵੇ, ਆਪਣੀ ਇੱਕੋ ਇਕਲੌਤੀ ਜਿਹੜੀ ਉਹਦੀ ਬੇਟੀ ਹੈ ਉਹਦੇ ਚਾਅ ਪੂਰੇ ਕਰੇ, ਆਪਣੀ ਪਤਨੀ ਦੇ ਚਾਅ ਪੂਰੇ ਕਰੇ, ਆਪਣੀ ਬਜ਼ੁਰਗ ਮਾਂ ਦੀ ਸੇਵਾ ਕਰੇ ਤੇ ਪਰਿਵਾਰ ਨੂੰ ਅੱਗੇ ਲੈ ਕੇ ਜਾਵੇ। ਸਭ ਕੁਝ ਵਧੀਆ ਚੱਲ ਰਿਹਾ ਸੀ। ਰਾਜ ਮਿਸਤਰੀ ਦਾ ਇੱਕ ਬੜਾ ਵਧੀਆ ਕਾਰੀਗਰ ਸੀ, ਬਹੁਤ ਵਧੀਆ ਕੰਮ ਕਰਦਾ ਸੀ, ਪਰ ਅਚਾਨਕ ਉਸ ਨੂੰ ਕਿਡਨੀਆਂ ਦੀ ਪ੍ਰੋਬਲਮ ਆਈ ਹੈ ਔਰ ਦੋ ਸਾਲ ਤੋਂ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੰਜੇ ਤੇ ਹਨ ਅਤੇ ਜੋ ਵੀ ਜਮ੍ਹਾਂ ਪੂੰਜੀ ਹੈ ਉਹ ਸਾਰੀ ਖਰਚ ਹੋ ਚੁੱਕੀ ਹੈ। ਅੱਜ ਉਹ ਸਾਡੇ ਚੈਨਲ ਦੇ ਰਾਹੀਂ ਸਾਰੇ ਦਾਨੀ ਸੱਜਣਾ ਨੂੰ, ਜਿਹੜੇ ਦਾਨ ਕਰਦੇ ਹਨ ਔਰ ਜਿਹੜੇ ਸਮਾਜ ਸੇਵਾ ਕਰਦੇ ਹਨ, ਅਜਿਹੇ ਲੋਕਾਂ ਦੀ ਮਦਦ ਕਰਦੇ ਹਨ, ਗੁਹਾਰ ਲਗਾਉਣ ਜਾ ਰਿਹਾ ਹੈ ਕਿ ਉਹਦੀ ਮਦਦ ਕੀਤੀ ਜਾਵੇ, ਕਿਉਂਕਿ ਡਾਕਟਰਾਂ ਨੇ ਆਪਰੇਸ਼ਨ ਦੱਸਿਆ ਹੈ ਔਰ ਕਰੀਬ ਦਸ ਤੋਂ ਗਿਆਰਾਂ ਲੱਖ ਰੁਪਏ ਦਾ ਖਰਚਾ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ। ਪਰਿਵਾਰ ਅਸਮਰੱਥ ਹੈ ਇਹ ਖਰਚਾ ਭਰਨ ਵਾਸਤੇ, ਇਸ ਕਰਕੇ ਉਹਨਾਂ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ। ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿੰਦਰ ਸਿੰਘ ਦੇ ਧਰਮ ਪਤਨੀ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ ਦੁੱਖ ਸੁੱਖ ਵਿੱਚ ਉਹਨਾਂ ਦਾ ਸਾਥ ਦਿੱਤਾ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਜੀ ਤੁਹਾਡਾ?
ਸਰਬਜੀਤ।
ਸਰਬਜੀਤ ਜੀ, ਪਤੀ ਦੀ ਇਹੋ ਜਿਹੀ ਕੰਡੀਸ਼ਨ ਕਿੱਦਾਂ ਹੋਈ?
ਇਹਨਾਂ ਦੀ ਲੱਤ ਟੁੱਟੀ, ਕੋਠੇ ਤੋਂ ਡਿੱਗੇ ਉਦੋਂ ਵੀ। ਉਹ ਦਵਾਈ ਖਾਂਦੇ ਸੀ ਅਤੇ ਥੋੜ੍ਹਾ ਕੁ ਟਾਈਮ ਬਾਅਦ ਮਤਲਬ ਕੰਮ ਕਰਨ ਲੱਗ ਪਏ ਸੀ ਅਤੇ ਫਿਰ ਥੱਕ ਜਾਂਦੇ, ਦਵਾਈ ਖਾ ਲੈਂਦੇ। ਉਹ ਦਵਾਈਆਂ ਦੇ ਨਾਲ ਹੋਟੀਆਂ ਤੋਂ ਦਵਾਈ ਖਾਧੀ, ਉਹਨਾਂ ਨਾਲ ਇਹਨਾਂ ਦੀਆਂ ਕਿਡਨੀ ਖਰਾਬ ਹੋ ਗਈ ਅਤੇ ਦੋਨੇ ਹੀ ਹੋ ਗਈਆਂ, ਪਹਿਲਾਂ ਇੱਕ ਹੀ ਫਿਰ ਦੂਜੀ ਨਾਲ ਹੀ ਹੋ ਗਈ ਅਤੇ ਉਹ ਹੁਣ ਇਹਨਾਂ ਦੀ ਡਾਇਲਸਿਸ ਹੁੰਦੀ ਆ।
ਕੰਮ ਕਰਦੇ ਸੀ ਰਾਜ ਮਿਸਤਰੀ ਦਾ, ਵਧੀਆ ਗੁਜ਼ਾਰਾ ਚੱਲ ਰਿਹਾ ਸੀ ਜਿੱਦਾਂ ਤੁਸੀਂ ਦੱਸਿਆ।
ਹਾਂਜੀ, ਬੜਾ ਸੋਹਣਾ ਚੱਲਦਾ। ਹਾਂਜੀ।
ਕਿੰਨੀ ਦੇਰ ਤੋਂ ਹੁਣ ਮੰਜੇ ਤੇ ਨੇ ਤੇ ਕੰਮ ਕਰਨ ਤੋਂ ਸਮਰੱਥ ਨੇ?
ਦੋ ਸਾਲ ਹੋ ਗਏ ਮੰਜੇ 'ਤੇ ਬੈਠਿਆਂ ਨੂੰ, ਦੋ ਸਾਲ ਹੋ ਗਏ ਆ। ਨਾ ਤਾਂ ਕੰਮ ਅਤੇ ਨਾ ਅੰਦਰੋਂ ਬਾਹਰ, ਸਿਰਫ ਗੇਟ ਤੱਕ ਨਹੀਂ ਜਾਇਆ ਜਾਂਦਾ ਇਹਨਾਂ ਕੋਲ। ਥੱਕ ਜਾਂਦੇ ਆ, ਫਿਰ ਆਖਦੇ ਮੇਰੇ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ।
ਤਾਂ ਭੈਣ ਜੀ, ਖਰਚਾ ਪਰਿਵਾਰ ਦਾ, ਕਿਉਂਕਿ ਬੜੀ ਮਹਿੰਗਾਈ ਹੈ, ਤਿੰਨ ਤੁਸੀਂ ਜੀ, ਇੱਕ ਤੁਹਾਡੀ ਬੇਟੀ ਹੈ ਬੜੀ ਪਿਆਰੀ ਜੀ, ਮਦਰ ਜਿਹੜੇ ਇਹਦੇ ਨਾਲ ਨੇ, ਕਿੱਦਾਂ ਫਿਰ ਘਰ ਦਾ ਖਰਚਾ ਚੱਲਦਾ?
ਹਾਂਜੀ। ਹਾਂਜੀ।
ਪਤੀ ਵੀ ਤਾਂ ਮੰਜੇ ਤੇ ਪੈ ਗਿਆ, ਬੇਟੀ ਪੜ੍ਹਦੀ ਵੀ ਆ, ਸੌ ਖਰਚੇ ਨੇ ਬੱਚਿਆਂ ਦੇ, ਬਜ਼ੁਰਗ ਮਾਂ ਦਾ ਵੀ ਖਰਚਾ ਹੈ, ਤੁਹਾਡਾ ਵੀ ਖਰਚਾ ਹੈ, ਫਿਰ ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ?
ਮੈਂ ਹਾਂਜੀ। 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 ਮੈਂ ਦੋ ਘਰਾਂ ਦਾ ਕੰਮ ਕਰਦੀ ਹਾਂ। ਜਿੱਦਾਂ ਮਤਲਬ ਕਿਸੇ ਨੇ ਰੋਟੀ ਲਈ ਮੈਨੂੰ ਲੈ ਜਾਂਦੇ ਗੁਰਦੁਆਰੇ, ਲੰਗਰ ਪਕਾਉਣਾ ਹੋਵੇ ਜਾਂ ਕਿਸੇ ਦੇ ਘਰੇ ਦਿਹਾੜੀ ਦੱਪਾ ਲਾਉਣਾ, ਫਿਰ ਮੈਨੂੰ ਨਾਲ ਲੈ ਜਾਂਦੇ। ਇਹਨਾਂ 'ਤੇ ਤਰਸ ਕਰ ਲੈਂਦੇ ਵੀ ਚਲੋ ਟਾਈਮ ਪਾਸ ਹੋ ਜੂ ਇਹਨਾਂ ਦਾ। ਫਿਰ ਤੁਹਾਨੂੰ ਪਤਾ ਰੋਟੀ ਵੀ ਖਾਣੀ ਹੋਈ, ਮੈਨੂੰ ਤਾਂ ਕਿਸੇ ਦੀ ਇਹ ਵੀ ਨਹੀਂ ਆਸ ਵੀ ਕਿਸੇ ਨੇ ਮੈਨੂੰ ਇਹ ਰਿਸ਼ਤੇਦਾਰਾਂ ਨੇ ਮੈਨੂੰ ਪੁੱਛਿਆ ਵੀ ਤੇਰੇ ਡਰਮੀ 'ਚ ਆਟਾ ਹੈਗਾ ਕਿ ਨਹੀਂ। ਬੜਾ ਔਖਾ ਹੋਇਆ ਪਿਆ।
ਪਰ ਦੋ ਘਰਾਂ ਦਾ ਭੈਣ ਜੀ ਕੰਮ ਕਰਕੇ ਕੀ ਪਰਿਵਾਰ ਤੁਸੀਂ ਚਲਾ ਲੈਂਦੇ ਹੋ ਇੰਨੀ ਮਹਿੰਗਾਈ ਦੇ ਵਿੱਚ?
ਹਾਂਜੀ। ਮਾੜਾ ਮੋਟਾ ਚੱਲ ਜਾਂਦਾ, ਇੱਦਾਂ ਹੀ ਆ। ਟੀਕੇ ਟੂਕੇ ਮੇਰੇ ਕੋਲ ਲਵਾਇਆ ਨਹੀਂ ਜਾਂਦਾ। ਫਿਰ ਵਿੱਚੋਂ ਮੈਂ ਦਿਹਾੜੀ ਦੱਪਾ ਚੱਲ ਜਾਂਦੀ ਹਾਂ, ਜੇ ਕੋਈ ਵੀ ਮੈਨੂੰ ਸੱਦ ਲੈਂਦਾ ਮੈਂ ਚੱਲ ਜਾਂਦੀ ਹਾਂ। ਮੇਰੇ ਕੋਲ ਨਾ ਨਹੀਂ ਕਰਨੀ। ਪਿੱਛੋਂ ਵੀ ਮੈਂ ਮਿਹਨਤ ਕਰਦੀ ਆਈ, ਗਾੜੀ ਵੀ ਕਰਨ ਡਈ ਹਾਂ। ਥੋੜ੍ਹਾ ਕੁ ਟਾਈਮ ਚਲੋ ਮੈਨੂੰ ਜਦੋਂ ਵਿਆਹੀ ਆਈ ਹਾਂ, ਸੁੱਖ ਬੜਾ ਵਧੀਆ ਬਾਬੇ ਨਾਨਕ ਦੀ ਕਿਰਪਾ ਨਾਲ ਮਿਲਿਆ, ਪਰ ਹੁਣ ਨਹੀਂ, ਹੁਣ ਫਿਰ ਇਹਨਾਂ ਕਰਕੇ ਮੈਂ ਬਹੁਤ ਥੱਲੇ ਲੱਗ ਗਈ ਹਾਂ।
ਮੈਨੂੰ ਸਮਝ ਨਹੀਂ ਲੱਗਦੀ ਵੀ ਹੁਣ ਮੈਂ ਕੀ ਕਰਾਂ। ਕੋ ਪਿੰਡ ਵਾਲੇ ਫਿਰ ਮੈਨੂੰ ਕਿਸੇ ਵੇਲੇ ਰਾਸ਼ਨ ਪਾਣੀ ਲਿਆ ਦਿੰਦੇ ਆ, ਫਿਰ ਥੋੜ੍ਹਾ ਮੇਰਾ ਉਹਨਾਂ ਦੇ ਕਰਕੇ ਟਾਈਮ ਪਾਸ ਥੋੜ੍ਹਾ ਹੋ ਜਾਂਦਾ।
ਹੁਣ ਡਾਕਟਰਾਂ ਨੇ ਇਹਨਾਂ ਨੂੰ ਆਪਰੇਸ਼ਨ ਦੱਸਿਆ ਤੇ ਕਿਡਨੀ ਜਿਹੜੀ ਕਿਡਨੀ ਕਿੱਥੋਂ ਲਓਗੇ?
ਕਿਡਨੀ ਮੈਂ ਆਪਣੀ ਦੇਵਾਂਗੀ, ਸਾਡੀ ਮੈਚ ਹੋ ਗਈ ਆ, ਮੈਂ ਆਪਣੀ ਦੇਵਾਂਗੀ, ਕਿਉਂਕਿ ਤੁਹਾਨੂੰ ਪਤਾ ਕਿਡਨੀ ਦਾ ਜੇ ਆਪਾਂ ਮੁੱਲ ਲਵਾਂਗੇ ਬੜਾ ਖਰਚਾ ਹੈ। ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਮੈਂ ਇਲਾਜ ਕਰਾਉਣਾ। ਮੇਰੇ ਕੋਲ ਕਈ ਵੇਲੇ ਟੀਕੇ ਨਹੀਂ ਲਵਾਏ ਜਾਂਦੇ ਇਹਨਾਂ ਲਈ, ਫਿਰ ਬੜਾ ਹੋਰ ਤਰ੍ਹਾਂ ਹੁੰਦਾ, ਫਿਰ ਖੂਨ ਘੱਟ ਜਾਂਦਾ, ਫਿਰ ਡਾਕਟਰ ਵੀ ਗੁੱਸੇ ਹੁੰਦੇ ਵੀ ਤੁਸੀਂ ਟੀਕੇ ਕਿਉਂ ਨਹੀਂ ਲਵਾਉਂਦੇ। ਫਿਰ ਮੈਂ ਆਖ ਦਿੰਦੀ ਵੀ ਭਾਅ ਜੀ ਮੇਰੇ ਕੋਲ ਪੈਸੇ ਨਹੀਂ ਹੈਗੇ, ਤੁਸੀਂ ਇਹਨਾਂ ਦੀ ਸਿਰਫ ਡਾਇਲਸਿਸ ਕਰ ਦਿਉ।
ਕਿੰਨੀ ਵਾਰੀ ਟੀਕਾ ਲੱਗਦਾ ਹੈ?
ਟੀਕਾ ਹਫ਼ਤੇ 'ਚ ਇੱਕੋ ਵਾਰੀ ਲਾਉਂਦੇ ਨੇ ਅਤੇ ਗਲੂਕੋਸ਼ ਇੱਕ ਲਾਉਂਦੇ ਨੇ।
ਕਿੰਨਾ ਖਰਚਾ ਹੁੰਦਾ ਟੀਕੇ ਦਾ?
ਅਤੇ ਹਫ਼ਤੇ 'ਚ ਤਿੰਨ ਡਾਇਲਸਿਸ ਹੁੰਦੇ, ਸੋਲਾਂ ਸਤਾਰਾਂ ਸੌ ਰੁਪਈਆ ਖਰਚਾ ਹੁੰਦਾ, ਫਿਰ ਵਿੱਚ ਬੀ ਪੀ ਦੀਆਂ ਦਵਾਈਆਂ ਵੀ ਲੈਣੀਆਂ ਪੈਂਦੀਆਂ।
ਟੀਕੇ ਦਾ ਕਿੰਨਾ? ਡਾਇਲਸਿਸ ਦਾ ਖਰਚਾ ਵੀ?
ਡਾਇਲਸਿਸ ਦਾ ਉੱਦਾਂ ਮੇਰੇ ਖਿਆਲ 'ਚ ਪਤਾ ਨਹੀਂ ਅੱਠ ਸੱਤ ਅੱਠ ਸੌ ਰੁਪਈਆ ਲੈ ਲੈਂਦੇ ਆ। ਅਤੇ ਆਪਾਂ ਸਾਡਾ ਕਾਰਡ ਤੋਂ ਹੁੰਦਾ, ਅਸੀਂ ਸੁਰਜੀਤ ਦੇ ਕਰਾਉਣ ਡਏ ਨੇ ਅਤੇ ਉੱਥੋਂ ਮਤਲਬ ਕਾਰਡ 'ਤੇ ਹੋ ਜਾਂਦੀ ਹੈ, ਸਰਕਾਰੀ ਕਾਰਡ ਜਿਹੜਾ ਬਣਿਆ ਹੈ, ਉਹ ਤੋਂ ਡਾਇਲਸਿਸ ਹੁੰਦੀ, ਸਿਰਫ ਮੈਨੂੰ ਟੀਕਿਆਂ ਦਾ ਖਰਚਾ ਹੁੰਦਾ।
ਕਿ ਕਿੱਥੋਂ ਕਰਾਉਂਦੇ ਕਿੱਥੋਂ ਕਰਵਾ ਰਹੇ ਹੋ? ਤੋਂ ਸਤਿੰਦਰ ਸਿੰਘ ਦੀ ਪਤਨੀ ਨਾਲ ਗੱਲਬਾਤ ਕੀਤੀ ਗਈ ਹੈ। ਅੱਥਰੂ ਸਭ ਕੁਝ ਬਿਆਨ ਕਰਦੇ ਨੇ ਕਿ ਕਿਸ ਹਾਲਾਤਾਂ ਵਿੱਚ ਨੇ। ਚਾਹੇ ਇਨਸਾਨ ਕਈ ਗੱਲਾਂ ਨਹੀਂ ਵੀ ਬੋਲ ਸਕਦਾ, ਪਰ ਉਹਦਾ ਚਿਹਰਾ, ਉਹਦੇ ਅੱਥਰੂ ਸਭ ਕੁਝ ਬਿਆਨ ਕਰਦੇ ਨੇ। ਉਹਨਾਂ ਦੇ ਮਦਰ ਸਾਡੇ ਨਾਲ ਮੌਜੂਦ ਹੈ। ਤੁਹਾਨੂੰ ਕੈਮਰਾ ਦੱਸੇਗਾ ਕਿ ਜਦੋਂ ਇਸੇ ਪਹੁੰਚੇ ਲਗਾਤਾਰ ਉਦੋਂ ਵੀ ਇਹਨਾਂ ਵੱਲੋਂ ਸਿਮਰਨ ਕੀਤਾ ਜਾ ਰਿਹਾ ਸੀ, ਪਾਠ ਕੀਤਾ ਜਾ ਰਿਹਾ ਸੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਨਾਂ ਜੀ?
ਦਰਸ਼ਨ ਕੌਰ।
ਦਰਸ਼ਨ ਕੌਰ ਜੀ, ਮਾਂ ਵਾਸਤੇ ਤੇ ਮੈਂ ਹੁਣ ਪੁੱਛਾਂਗਾ ਤੇ ਬੜੀ ਵੱਡੀ ਗੱਲ ਹੈ, ਪੁੱਛਣਾ ਹੀ ਨਹੀਂ ਚਾਹੀਦਾ, ਪਰ ਦਰਸ਼ਕਾਂ ਨੂੰ ਦੱਸਣਾ ਪਏਗਾ ਇੱਕ ਮਾਂ ਦੇ ਦਿਲ 'ਤੇ ਕੀ ਬੀਤ ਰਹੀ ਹੈ। ਜਵਾਨ ਬੱਚਾ ਜਿਹਦੀ ਅੱਗੋਂ ਬੇਟੀ ਹੈ, ਜਿਹਦੀ ਪਤਨੀ ਹੈ, ਉਹ ਮੰਜੇ 'ਤੇ ਪਿਆ ਬੇਵੱਸ ਹੋ ਕੇ ਹੁਣ ਹੱਥ ਜੋੜ ਕੇ ਮਦਦ ਮੰਗ ਰਿਹਾ, ਜਿਹੜਾ ਕਦੀ ਮਿਹਨਤ ਕਰਦਾ ਸੀ। ਕਿੱਦਾਂ ਦੇ ਹਾਲਾਤ ਨੇ?
ਹਾਲਾਤ ਵੇਖ ਲਓ ਤੁਸੀਂ ਆਪ ਹੀ ਵੇਖ ਸਾਰੀ ਸ ਵੇਖ ਸਕਦੇ ਵੀ ਕਿੱਦਾਂ ਦੇ ਹਾਲਾਤ ਚੱਲਣ ਦੇ। ਦੋ ਸਾਲ ਦਾ ਬੱਚਾ ਮੰਜੀ 'ਤੇ ਪਿਆ, ਮਾਂ ਕੋਲ ਨਹੀਂ ਵੇਖ ਇਹਦੀ, ਇਹਨੇ ਆਪਣੇ ਬੱਚੇ ਵੀ ਪਾਲਣੇ, ਮੈਨੂੰ ਵੀ ਪਾਲਣਾ, ਅਤੇ ਤੁਸੀਂ ਆਪ ਸਭ ਕੁਝ ਵੇਖ ਸਕਦੇ ਜੋ। ਬਾਕੀ ਮੇਰਾ ਸ਼ੁਕਰ ਹੈ ਮਾਲਕ ਦਾ, ਜੇ ਤੁਸੀਂ ਮਦਦ ਕਰਦੇ ਤਾਂ ਮੈਂ ਬਹੁਤ ਬਹੁਤ ਸ਼ੁਕਰ ਕਰੂੰ ਆਪਣੇ ਬੇਟੇ ਵਾਸਤੇ, ਸਦਾ ਵਾਸਤੇ ਜਿੰਨਾ ਤੱਕ ਜੀਊਂਗੀ ਉਹਨਾਂ ਤੱਕ ਮਦਦ ਰੱਖੂੰਗੀ ਵੀ ਮੇਰੇ ਭੈਣ ਭਰਾਵਾਂ ਮਦਦ ਕੀਤੀ। ਬਸ ਗਾੜੀ ਮੈਂ ਇਹ ਤੋਂ ਵੱਧ ਨਹੀਂ ਬੋਲ ਸਕਦੀ।
ਮਾਤਾ ਜੀ, ਕਿੰਨੇ ਬੱਚੇ ਆਪਣੇ ਤੇ ਸਤਿੰਦਰ ਸਿੰਘ ਅ, ਵੱਡਾ ਕਿ ਛੋਟਾ ਹੈ?
ਇਹ ਵਿਚਕਾਰਲਾ ਜੋ ਸਤਿੰਦਰ ਸਿੰਘ। ਹਾਂਜੀ, ਵੱਡਾ ਬੇਟਾ ਜਿਹੜਾ ਉਹ ਵੀ ਆਪਣੇ ਬੱਚਿਆਂ ਵਾਲਾ, ਉਹ ਵੀ ਅੱਕ ਗਿਆ ਇੱਕ ਬਿਮਾਰੀ ਤੇ ਪੈਸਾ ਬਹੁਤ ਲਾ ਤਾ ਇਹਨਾਂ ਨੇ। ਦੋ ਸਾਲਾਂ ਦੇ ਵਿੱਚ ਵਿੱਚ ਕਿ ਇਹਨਾਂ ਕੋਲ ਹੱਥ ਖੜ੍ਹੇ ਹੋ ਗਏ ਭਰਾਵਾਂ ਕੋਲ ਵੀ। ਭਰਾ ਕਹਿੰਦੇ ਵੀ ਅਸੀਂ ਹੁਣ ਮਾਤਾ ਕਿੱਥੋਂ ਲਿਆ ਕੇ ਲਾਈਏ, ਅਤੇ ਪਰ ਜਿੰਨਾ ਤੱਕ ਜ਼ਿੰਦਗੀ ਹੋਏ ਮਾਂ ਦੀ ਉਹਨਾਂ ਤੱਕ ਵੇਖ ਨਹੀਂ ਸਕਦੀ। ਹਾਂ, ਬਸ ਮੈਂ ਇਹ ਤੁਹਾਨੂੰ
ਚਲੋ ਚਲੋ ਮਾਤਾ ਜੀ, ਮਜਬੂਰੀਆਂ, ਮਹਿੰਗਾਈ ਦਾ ਯੁੱਗ ਹੈ, ਹਰ ਇੱਕ ਨੇ ਆਪਣਾ ਪਰਿਵਾਰ ਵੇਖਣਾ ਹੁੰਦਾ, ਜਿੰਨਾ ਵੀ ਸਮਰੱਥਾ ਕੋਈ ਮਦਦ ਕਰਦਾ। ਪਰ ਤੁਸੀਂ ਕਦੀ ਇੱਥੇ ਮੋਹਤਬਰਾਂ ਨੂੰ ਮਿਲੇ ਹੋ? ਕਦੀ ਕਿਸੇ ਸਰਕਾਰੀ ਨੇਤਾ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਨੇ, ਉਹਨਾਂ ਨੂੰ ਕਦੀ ਮਿਲੇ ਹੋ ਕਿ ਮੇਰੇ ਬੇਟੇ ਦੀ ਆਹ ਕੰਡੀਸ਼ਨ ਹੈ ਅਤੇ ਦਸ ਤੋਂ ਬਾਰਾਂ ਲੱਖ ਦਾ ਖਰਚਾ, ਜਾਂ ਕਿ ਸਮਾਜ ਸੇਵਕ ਨੂੰ ਮਿਲੇ ਹੋ?
ਨਹੀਂ ਬੇਟਾ, ਅਸੀਂ ਕਿਸੇ ਨੂੰ ਨਹੀਂ ਮਿਲਿਆ। ਮੈਂ ਤੁਹਾਨੂੰ ਆਖਿਆ ਝੂਠ ਨਹੀਂ ਕਿਸੇ ਗੱਲ 'ਚ ਮਾਰਨਾ, ਝੂਠ ਕਿਹੜੀ ਗੱਲ ਦਾ, ਮਾਲਕ ਤੇ ਵੇਂਹਦਾ ਹੀ ਹੈ ਨਾ ਝੂਠ ਮਾਰਨ 'ਚ।
ਅਸੀਂ ਜਿਹਨੂੰ ਵੀ ਫੋਨ ਕਰ।
ਜੇ ਅਸੀਂ ਝੂਠ ਮਾਰਾਂਗੇ ਤਾਂ ਮਹਾਰਾਜ ਤੇ ਨਹੀਂ ਨਹੀਂ ਹੀਲਾ ਵਸੀਲਾ ਨਹੀਂ ਲਾ ਸਕਦਾ। ਜੇ ਅਸੀਂ ਸੱਚ ਬੋਲਾਂਗੇ ਤਾਂ ਮਾਲਕ ਹੀਲਾ ਵਸੀਲਾ ਵੀ ਲਾ ਦੂ। ਅਸੀਂ ਕਿਸੇ ਨੂੰ ਮਿਲੇ ਨਹੀਂ, ਨਾ ਸਾਨੂੰ ਪਾਵਰ ਹੀ ਇੱਥੋਂ ਤੱਕ ਹੋਈ ਮਿਲਦੀ ਆ। ਹੁਣ ਜਿਹੜੇ ਵੀਰ ਆਏ, ਉਹ ਉਹਨਾਂ ਤੱਕ ਪਾਵਰ ਹੋਈ, ਉਹ ਵੀ ਸਾਡੇ ਘਰ ਆਏ ਅਤੇ ਫਿਰ ਬਹੁਤ ਬਹੁਤ ਮੈਂ ਧੰਨਵਾਦ ਇਹਨਾਂ ਪੁੱਤਾਂ ਦਾ ਕਰਨੀ ਆ ਜਿਹੜੇ ਮੇਰੇ ਬੇਟੇ ਵਾਸਤੇ ਸੋਚਣ ਡਏ ਬਹੁਤ ਕੁਝ। ਚਲੋ ਸਾਰੇ ਭੈਣ ਭਰਾ ਸੋਚੋ ਅਤੇ ਮੇਰਾ ਸਭ ਕੁਝ ਬੇਟਾ ਠੀਕ ਠਾਕ ਹੋ ਸਕਦਾ, ਆਪਣੇ ਬੱਚੇ ਪਾਲ ਸਕਦਾ। ਜਿੰਨਾ ਤੱਕ ਮੇਰੀ ਜ਼ਿੰਦਗੀ ਆ, ਮੈਂ ਵੇਖ ਨਹੀਂ ਸਕਦੀ, ਨਾ ਨੂੰਹ ਨੂੰ ਵੇਖ ਸਕਦੀ, ਨਾ ਬੱਚੇ ਨੂੰ ਵੇਖ ਸਕਦੀ। ਅਤੇ ਤੁਸੀਂ ਚਲੋ ਧੰਨਵਾਦ ਤੁਹਾਡਾ ਮੈਂ ਕਰੂੰਗੀ ਜੇ ਮੇਰਾ ਬੇਟਾ ਠੀਕ ਠਾਕ ਹੋ ਜੂ ਅਤੇ ਮਾਂ ਵਾਸਤੇ ਤਾਂ ਧੰਨਵਾਦ ਹੁੰਦਾ ਹੀ ਆ ਜਿੰਨਾ ਤੱਕ ਜੀਂਦੀ ਆ ਮਾਂ। ਬਾਕੀ ਤੁਸੀਂ ਸਭ ਕੁਛ ਸੋਚ ਸਮਝ ਕੇ ਕਰਨਾ, ਸਭ ਕੁਝ ਤੁਹਾਂ ਕਰਨਾ।
ਤੋ ਇਹ ਸੀ ਜੀ ਸਤਿੰਦਰ ਸਿੰਘ ਦੇ ਧਰਮ ਪਤਨੀ ਤੇ ਮਾਤਾ ਨਾਲ ਗੱਲਬਾਤ ਹੋਈ ਹੈ। ਆਓ, ਸਤਿੰਦਰ ਸਿੰਘ ਹਾਲਾਂਕਿ ਉਹ ਮੰਜੇ ਤੇ ਨੇ, ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਸਤਿ ਸ਼੍ਰੀ ਅਕਾਲ ਵੀਰ ਜੀ, ਇਹ ਕਦੋਂ ਤੋਂ ਕੰਡੀਸ਼ਨ ਤੁਹਾਡੀ ਇੱਦਾਂ ਹੋਈ ਤੇ ਕਿੱਦਾਂ ਹੋਈ?
ਇਹ ਸਰ ਜੀ ਦੋ ਸਾਲ ਹੋ ਗਏ ਆ ਤੇ ਕਿਡਨੀਆਂ ਦੋਵੇਂ ਖਰਾਬ ਹੋ ਗਈਆਂ। ਮੇਰੀ ਨਾ ਲੱਤ ਟੁੱਟ ਗਈ ਅਤੇ ਮੈਂ ਕੰਮ ਕਰਦਾ ਹਾਂ ਅਤੇ ਪੇਨ ਕਿਲਰ ਖਾਂਦਾ ਰਿਹਾ ਕੰਮ ਤੋਂ ਆਣ ਕੇ, ਕਿਉਂਕਿ ਮੁੜ ਕੇ ਰਾਤ ਦਰਦ ਹੁੰਦੀ ਸੀ ਅਤੇ ਲਾਸਟ ਵਾਰ ਮੈਂ ਹੋਠੀਆਂ ਤੋਂ ਦਵਾਈ ਖਾਧੀ ਅਤੇ ਬਸ ਉਹਦੇ ਨਾਲ ਹੀ ਮੇਰੀਆਂ ਦੋਵੇਂ ਕਿਡਨੀਆਂ ਖਰਾਬ ਹੋ ਗਈਆਂ।
ਸਤਿੰਦਰ ਸਿੰਘ ਜੀ, ਪੇਨ ਕਿਲਰ ਜਿਹੜੀ ਖਾਧੀ ਸੀ, ਕਿਸੇ ਡਾਕਟਰ ਦੀ ਸਲਾਹ ਨਾਲ ਖਾਧੀ ਸੀ ਜਾਂ ਤੁਸੀਂ ਆਪ ਹੀ ਆ ਕੇ ਮਤਲਬ ਇਲਾਜ ਨੂੰ ਲੈ ਕੇ ਸਮਾਂ?
ਨਹੀਂ, ਆਪ ਹੀ ਖਾ ਲੈਂਦਾ ਰਿਹਾ, ਆਪ ਹੀ ਖਾ ਲੈਂਦਾ ਰਿਹਾ।
ਤੇ ਹੁਣ ਜਿਹੜੀ ਕਿਡਨੀਆਂ ਦੀ ਪ੍ਰੋਬਲਮ ਆਈ ਹੈ, ਇਹਦੇ ਵਿੱਚ ਹੁਣ ਇਲਾਜ ਕੀ ਹੋ ਰਿਹਾ ਹੈ, ਕਦੋਂ ਇੰਜੈਕਸ਼ਨ ਲੱਗਦਾ ਹੈ, ਡਾਇਲਸਿਸ ਕਿੰਨੀ ਵਾਰੀ ਹੁੰਦਾ ਤੇ ਕਿੰਨਾ ਖਰਚਾ ਆਉਂਦਾ ਤੁਹਾਡਾ?
ਹਫ਼ਤੇ ਦਾ ਹੁੰਦਾ ਜੀ, ਹਫ਼ਤੇ 'ਚ ਤਿੰਨ ਵਾਰੀ ਡਾਇਲਸਿਸ ਹੁੰਦਾ, ਪੰਦਰਾਂ ਸੋਲਾਂ ਸੌ ਰੁਪਈਆ ਖਰਚਾ ਆ ਜਾਂਦਾ। ਟੀਕੇ ਲੱਗਦੇ ਬਾਰਾਂ ਤੇਰਾਂ ਸੌ ਦੇ, ਜਾਣ ਆਉਣ ਦਾ ਖਰਚਾ ਲੱਗ ਜਾਂਦਾ ਜੀ। ਬਸ ਇਹੋ ਹੀ ਹੈਗਾ।
ਤੁਹਾਡੀ ਇੱਕੋ ਇੱਕ ਬੇਟੀ ਹੈ?
ਇੱਕੋ ਇੱਕ ਬੇਟੀ ਹੈ।
ਬੇਟੀਆਂ ਜਾਂ ਬੇਟੇ ਹੋਣ ਬੜੇ ਚਾਵਾਂ ਨਾਲ ਪਾਲੀਦੇ, ਬੜੇ ਸੁਪਨੇ ਵੇਖੀਦੇ। ਸਤਿੰਦਰ ਸਿੰਘ ਨੇ ਆਪਣੀ ਬੇਟੀ ਵਾਸਤੇ ਕੀ ਕੀ ਸੁਪਨੇ ਵੇਖੇ ਆ ਤੇ ਹੁਣ ਕੀ ਮਜਬੂਰੀ ਆਪਣੀ ਸਮਝਦਾ ਕਿ ਮੈਂ ਮੰਜੇ 'ਤੇ ਪਿਆ ਤੇ ਮੇਰੀ ਬੇਟੀ ਵਾਸਤੇ ਮੇਰੀਆਂ ਇਹ ਉਮੀਦਾਂ ਸੀ, ਇਹ ਆਸਾਂ ਸੀ?
ਭਾਅ ਜੀ ਬੜਾ ਸ਼ੌਂਕ ਸੀ ਹਰ ਇੱਕ ਚੀਜ਼ ਦਾ, ਬੇਟੀ ਨੂੰ ਪੜ੍ਹਾਵਾਂਗਾ, ਲਿਖਾਵਾਂਗਾ, ਨੌਕਰੀ ਲਵਾਵਾਂਗਾ ਅਤੇ ਚਲੋ ਮਾੜਾ ਮੋਟਾ ਆਸਰਾ ਹੋ ਜੂਗਾ ਅਤੇ ਚਲੋ ਇੰਨੇ ਨਾਲ ਹੀ ਸਾਡਾ ਚੱਲਦਾ ਰਹੂ ਦੋਵਾਂ ਜੀਆਂ ਦਾ, ਵੀ ਸਾਡੇ ਕੋਲ ਹੀ ਰਹੂਗੀ, ਨੌਕਰੀ ਕਰੂਗੀ, ਅਤੇ ਪਰ ਜੋ ਮਹਾਰਾਜ ਨੂੰ ਮਨਜ਼ੂਰੀ।
ਸਤਿੰਦਰ ਸਿੰਘ ਜੀ, ਬੇਟੀ ਜਦੋਂ ਆਉਂਦੀ ਹੈ ਸਕੂਲ ਤੋਂ, ਹੁਣ ਤਾਂ ਸਕੂਲ ਗਈ, ਸਕੂਲ ਤੋਂ ਜਦੋਂ ਆਉਂਦੀ ਆ, ਆ ਕੇ ਪੁੱਛਦੀ ਨਹੀਂ ਪਾਪਾ ਕੀ ਗੱਲ ਹੈ? ਜਾਂ ਜਿੱਦਾਂ ਪਾਪਾ ਜਾਂਦੇ ਬੱਚਿਆਂ ਦੇ ਘੁੰਮਣ ਫਿਰਨ ਲੈ ਕੇ, ਬੜਾ ਚਾਅ ਹੁੰਦਾ ਕਿ ਜਿੱਦਾਂ ਜਗ੍ਹਾ ਜਗ੍ਹਾ 'ਤੇ ਜਾਂਦੇ ਬੱਚਿਆਂ ਨੂੰ ਬੜਾ ਚਾਅ, ਤੁਹਾਨੂੰ ਕਦੀ ਪੁੱਛਦੀ ਨਹੀਂ ਪਾਪਾ ਤੁਹਾਨੂੰ ਕੀ ਹੋਇਆ, ਜਾਂ ਤੁਹਾਡੀ ਮਜਬੂਰੀ ਵੇਖ ਕੇ ਉਹ ਅੱਥਰੂ ਨਹੀਂ ਕੇਰਦੀ ਕਿਤੇ?
ਰੋਂਦੀ ਆ ਜੀ, ਅੰਦਰ ਵੜ ਕੇ ਬੜਾ ਰੋਂਦੀ ਆ। ਗੁਆਂਢੀਆਂ ਦੀ ਕੁੜੀ ਦੇ ਨਾਲ ਪੜ੍ਹਦੀ, ਉਹਨਾਂ ਦੇ ਨਾਲ ਕੁੜੀ ਦੇ ਲਾਗੇ ਜਾ ਕੇ, ਉਹਨਾਂ ਦੇ ਘਰ ਜਾ ਕੇ ਬੜਾ ਰੋਂਦੀ ਵੀ ਮੇਰਾ ਪਾਪਾ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਮੇਰੇ ਕੋਲ ਕਿਸੇ ਵੇਲੇ ਮੇਰੇ ਕੋਲ ਵੀ ਨਹੀਂ ਵੇਖੀ ਜਾਂਦੀ।
ਕਿਉਂਕਿ ਇਕੱਲੀ ਇਕੱਲੀ ਮੈਂ ਬੜੇ ਲਾਡਾਂ ਨਾਲ ਰੱਖੀ ਅਤੇ ਪਰ ਨਹੀਂ ਵੇਖੀ ਜਾਂਦੀ।
ਸਤਿੰਦਰ ਸਿੰਘ ਜੀ, ਸਾਨੂੰ ਪੂਰੀ ਉਮੀਦ ਹੈ ਕਿ ਜਿਹੜੇ ਲੋਕ ਦਰਦ ਮਹਿਸੂਸ ਕਰਦੇ ਆ ਕਿਸੇ ਦਾ, ਤੁਹਾਡੀ ਮਦਦ ਨੂੰ ਕੋਈ ਨਾ ਕੋਈ ਪਹੁੰਚੇਗਾ। ਪਰ ਤੁਸੀਂ ਆਪਣੇ ਵੱਲੋਂ ਅੱਜ ਸਾਰਿਆਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਮਜਬੂਰ ਹੋ ਕੇ ਕਹਿੰਦੇ ਇਨਸਾਨ ਕਿਸੇ ਦੇ ਅੱਗੇ ਹੱਥ ਅੱਡਦਾ, ਉੱਦਾਂ ਨਹੀਂ ਤੇ ਇਨਸਾਨ ਤੁਸੀਂ ਤੇ ਵੈਸੇ ਵੀ ਇੱਕ ਕਾਰੀਗਰ ਸੀ, ਇੱਕ ਐਸੇ ਕਾਰੀਗਰ ਸੀ ਕਿ ਪਰਿਵਾਰ ਨੂੰ ਪਾਲ ਰਹੇ ਸੀ, ਪਰ ਅੱਜ ਮਜਬੂਰੀ ਨੇ ਤੁਹਾਨੂੰ ਮੰਜੇ 'ਤੇ ਪਾਤਾ, ਬਿਮਾਰੀ ਨੇ ਮੰਜੇ 'ਤੇ ਪਾਤਾ। ਅੱਜ ਸਾਡੇ ਚੈਨਲ ਦੇ ਜ਼ਰੀਏ ਤੁਸੀਂ ਕੀ ਅੱਜ ਗੁਹਾਰ ਲਾਉਣਾ ਚਾਹੁੰਦੇ ਹੋ?
ਮੈਂ ਸਾਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਮੇਰਾ ਨੌ ਦਸ ਲੱਖ ਰੁਪਏ ਦਾ ਖਰਚਾ ਆ ਅਤੇ ਮੇਰੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ ਤਾਂ ਜੋ ਮੈਂ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਬਹਿ ਜਾਂ ਉੱਠ ਕੇ ਅਤੇ ਮਿਹਨਤ ਕਰਾਂ ਫੇਰ ਆਪਣੀ।
ਤੋ ਇਹ ਸੀ ਜੀ ਸਤਿੰਦਰ ਸਿੰਘ, ਜਿਨ੍ਹਾਂ ਦੀ ਮਹਿਜ ਸੈਂਤੀ ਸਾਲ ਉਮਰ ਹੈ। ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਸਾਰੇ ਹੀ ਦਾਨੀ ਸੱਜਣਾਂ ਨੂੰ ਇੱਕ ਵਾਰੀ ਹੱਥ ਜੋੜ ਕੇ ਗੁਹਾਰ ਲਗਾਈ ਗਈ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਸਾਨੂੰ ਵੀ ਉਮੀਦ ਹੈ ਕਿ ਜਿੱਥੇ ਲੱਖਾਂ ਲੋਕਾਂ ਦੀ ਤੁਸੀਂ ਮਦਦ ਕਰਦੇ ਹੋ, ਦਾਨੀ ਸੱਜਣ ਇਸ ਪਰਿਵਾਰ ਨਾਲ ਵੀ ਸੰਪਰਕ ਕਰੋਗੇ। ਔਰ ਮੈਂ ਸਪੈਸ਼ਲ ਆਪਣੇ ਚੈਨਲ ਵੱਲੋਂ ਕਹਾਂਗਾ ਕਿ ਸਾਡੀ ਸਕਰੀਨ ਤੇ ਇਸ ਪਰਿਵਾਰ ਦਾ ਜੋ ਪਰਸਨਲ ਨੰਬਰ ਹੈ, ਮੋਬਾਈਲ ਨੰਬਰ, ਉਹ ਫਲੈਸ਼ ਕੀਤਾ ਜਾਏਗਾ। ਤੁਸੀਂ ਡਾਇਰੈਕਟ ਇਸ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਇਸ ਪਰਿਵਾਰ ਨੂੰ ਇਹਨਾਂ ਦੀ ਜੋ ਮਜਬੂਰੀ ਹੈ, ਜੋ ਹਾਲਾਤ ਨੇ, ਜੋ ਖਰਚਾ, ਉਹ ਆਪ ਪੁੱਛ ਕੇ ਪਿੰਡ ਹਸਨਪੁਰੇ ਪਹੁੰਚ ਸਕਦੇ ਹੋ। ਵੇਖਦੇ ਰਹੋ ਚੈਨਲ ਦਾ R N news.